ਗੁਰੂ ਅਰਜਨ ਦੇਵ ਪਿਆਰੇ, ਗੁਰੂ ਅਰਜਨ ਦੇਵ ਪਿਆਰੇ, ਤੱਤੀ ਲੋਹ ਤੇ ਚੌਂਕੜੇ ਮਾਰੇ, ਤੱਤੀ ਲੋਹ ਤੇ ਚੌਂਕੜੇ ਮਾਰੇ। ਗੁਰੂ ਅਰਜਨ ਦੇਵ ਪਿਆਰੇ, ਗੁਰੂ ਅਰਜਨ ਦੇਵ ਪਿਆਰੇ, ਤੱਤੀ ਲੋਹ ਤੇ ਚੌਂਕੜੇ ਮਾਰੇ, ਤੱਤੀ ਲੋਹ ਤੇ ਚੌਂਕੜੇ ਮਾਰੇ। ਸਵਈਆ ਅੱਗ ਪਿਆ ਡਾਹੁੰਦਾ ਏ, ਸਵਈਆ ਅੱਗ ਪਿਆ ਡਾਹੁੰਦਾ ਏ, ਚੰਦੂ ਰੇਤ ਸੀਸ ਤੇ ਪਾਉਂਦਾ ਏ, ਚੰਦੂ ਰੇਤ ਸੀਸ ਤੇ ਪਾਉਂਦਾ ਏ। ਗੁਰਾਂ ਦਾ ਨੂਰੀ ਮੁਖੜਾ ਚਮਕਾਂ ਮਾਰੇ, ਗੁਰੂ ਅਰਜਨ ਦੇਵ ਪਿਆਰੇ, ਗੁਰੂ ਅਰਜਨ ਦੇਵ ਪਿਆਰੇ, ਤੱਤੀ ਲੋਹ ਤੇ ਚੌਂਕੜੇ ਮਾਰੇ, ਤੱਤੀ ਲੋਹ ਤੇ ਚੌਂਕੜੇ ਮਾਰੇ। ਨੂੰਹ ਚੰਦੂ ਦੀ ਸੁਣ ਕੇ ਆਈ ਆ, ਨੂੰਹ ਚੰਦੂ ਦੀ ਸੁਣ ਕੇ ਆਈ ਆ, ਅੱਗੇ ਲੰਘਣ ਨਾ ਦੇਣ ਸਿਪਾਹੀਆਂ, ਅੱਗੇ ਲੰਘਣ ਨਾ ਦੇਣ ਸਿਪਾਹੀਆਂ। ਹੱਥ ਜੋੜ ਕੇ ਤਰਲੇ ਪਾਵੇ, ਗੁਰੂ ਅਰਜਨ ਦੇਵ ਪਿਆਰੇ, ਗੁਰੂ ਅਰਜਨ ਦੇਵ ਪਿਆਰੇ, ਤੱਤੀ ਲੋਹ ਤੇ ਚੌਂਕੜੇ ਮਾਰੇ, ਤੱਤੀ ਲੋਹ ਤੇ ਚੌਂਕੜੇ ਮਾਰੇ। ਡੱਬਾ ਗਹਿਣਿਆਂ ਦਾ ਖੋਲ੍ਹਦੀ, ਡੱਬਾ ਗਹਿਣਿਆਂ ਦਾ ਖੋਲ੍ਹਦੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਮੈਂ ਤਾਂ ਜਾਣਾ ਗੁਰਾਂ ਦੇ ਕੋਲ ਜੀ, ਮੈਂ ਤਾਂ ਜਾਣਾ ਗੁਰਾਂ ਦੇ ਕੋਲ ਜੀ, ਹੱਥ ਜੋੜ ਕੇ ਸੀਸ ਝੁਕਾਵੇ, ਗੁਰੂ ਅਰਜਨ ਦੇਵ ਪਿਆਰੇ, ਗੁਰੂ ਅਰਜਨ ਦੇਵ ਪਿਆਰੇ, ਤੱਤੀ ਲੋਹ ਤੇ ਚੌਂਕੜੇ ਮਾਰੇ, ਤੱਤੀ ਲੋਹ ਤੇ ਚੌਂਕੜੇ ਮਾਰੇ। ਚੰਦੂ ਪਾਪੀਆਂ ਕੀ ਪਾਪ ਕਮਾ ਲਿਆ, ਚੰਦੂ ਪਾਪੀਆਂ ਕੀ ਪਾਪ ਕਮਾ ਲਿਆ, ਮੇਰੇ ਗੁਰਾਂ ਜੀ ਨੂੰ ਲੋਅ ਤੇ ਬਿਠਾ ਲਿਆ, ਮੇਰੇ ਗੁਰਾਂ ਜੀ ਨੂੰ ਲੋਅ ਤੇ ਬਿਠਾ ਲਿਆ। ਕਾਹਨੂੰ ਨਰਕਾਂ ਦਾ ਭਾਗ ਬਣਾ ਲਿਆ, ਕਾਹਨੂੰ ਨਰਕਾਂ ਦਾ ਭਾਗ ਬਣਾ ਲਿਆ। ਰੂਹ ਚੰਦੂ ਦੀ ਨਰਕਾਂ ਨੂੰ ਜਾਵੇ, ਗੁਰੂ ਅਰਜਨ ਦੇਵ ਪਿਆਰੇ, ਗੁਰੂ ਅਰਜਨ ਦੇਵ ਪਿਆਰੇ, ਤੱਤੀ ਲੋਹ ਤੇ ਚੌਂਕੜੇ ਮਾਰੇ, ਤੱਤੀ ਲੋਹ ਤੇ ਚੌਂਕੜੇ ਮਾਰੇ, ਗੁਰੂ ਅਰਜਨ ਦੇਵ।